ਹੈਲੋ ਗਾਇਸ, ਤੁਸੀਂ ਦੇਖ ਰਹੇ ਹੋ Samanahulchalnews। ਜਿਵੇਂ ਸਭ ਨੂੰ ਪਤਾ ਹੈ, Samana Hulchal News ਲੋਕ ਮਸਲੇ ਲੈ ਕੇ ਚੱਲਦਾ ਹੈ ਤੇ ਲੋਕ ਮਸਲੇ ਤੋਂ ਹੀ ਪਹਿਲ ਦੇ ਕੇ ਜੋ ਵੀ ਮਸਲੇ ਨੇ ਉਹਨਾਂ ਦੇ ਹੱਲ ਕਰਨ ਦੀ ਵੀ 100% ਕੋਸ਼ਿਸ਼ ਕੀਤੀ ਜਾਂਦੀ ਹੈ। ਤਕਰੀਬਨ ਤਕਰੀਬਨ Samanahulchalnews ਦੇ ਵੱਲੋਂ ਚਲਾਈਆਂ ਖਬਰਾਂ ਤੇ 100% ਅਸਰ ਵੀ ਹੁੰਦੇ ਨੇ। ਅੱਜ ਇੱਕ ਮਸਲਾ ਇਹ ਹੈ, ਮੁੱਖ ਮੰਤਰੀ ਸਾਹਿਬ ਤੱਕ ਆਵਾਜ਼ ਪਹੁੰਚਾ ਰਹੇ ਹਾਂ ਕਿ ਵੀ ਜਿਵੇਂ ਅਸੀਂ ਹੁਣ ਖੜੇ ਹਾਂ ਸਮਾਣਾ ਟਰੱਕ ਯੂਨੀਅਨ ਦੇ ਵਿੱਚ, ਗੱਲ ਇਹ ਹੈ ਕਿ ਵੀ ਜਿਹੜੇ ਪੰਜਾਬ ਸਰਕਾਰ ਵੱਲੋਂ ਮੁਹਿੰਮ ਚਲਾਈ ਗਈ ਹੈ ਨਸ਼ਿਆਂ ਵਿਰੁੱਧ, ਕਿ ਵੀ ਬਹੁਤ ਹੀ ਸ਼ਲਾਘਾਯੋਗ ਕੰਮ ਹੈ, ਉਹਦੀ ਅਸੀਂ ਖੂਬ ਸ਼ਲਾਘਾ ਵੀ ਕਰਦੇ ਹਾਂ। ਸਾਡਾ ਚੈਨਲ ਵੀ ਉਹਦੀ ਸ਼ਲਾਘਾ ਕਰਦਾ ਤੇ ਸਮੂਹ ਪੰਜਾਬ ਵੀ ਉਹਨਾਂ ਦੇ ਤੁਹਾਡੇ ਕੀਤੇ ਕੰਮ ਦੀ ਸ਼ਲਾਘਾ ਕਰ ਰਿਹਾ। ਇੱਥੇ ਤੁਹਾਡੇ ਤੱਕ ਭਰਾਵਾਂ ਦੀ ਇੱਕ ਕਹਾਣੀ ਗੱਲ ਇਹ ਪਹੁੰਚਾ ਰਹੇ ਹਾਂ ਕਿ ਵੀ ਜਿਹੜੇ ਕੁਦਰਤੀ ਜਿਹੜੇ ਕਿ ਕੈਮੀਕਲ ਨਸ਼ਿਆਂ ਨੂੰ ਠੱਲ ਪਾ ਕੇ ਜੇ ਕੁਦਰਤੀ ਜਿਹੜੇ ਭੁੱਕੀ ਫੀਮ ਦੀ ਜੇ ਖੇਤੀ ਦੀ ਇਜਾਜ਼ਤ ਦਿੱਤੀ ਜਾਵੇ ਤਾਂ ਉਹ ਵੀ ਵਧੀਆ। ਇੱਕ ਤਾਂ ਉਹਦੇ ਨਾਲ ਕਿਸਾਨੀ ਨੂੰ ਵੀ ਬੜਾਵਾ ਮਿਲੇਗਾ ਤੇ ਜਿਹੜੇ ਅੱਜ ਕੱਲ੍ਹ ਆਪਾਂ ਦੇਖਦੇ ਹਾਂ ਕਿ ਸੋਸ਼ਲ ਮੀਡੀਆ ਤੇ ਕਿਸੇ ਦੀ ਬਾਂਹ ਦੇ ਵਿੱਚ ਸਿਰਿੰਜ ਰਹਿ ਗਈ ਤਾਂ ਕਿਸੇ ਹੋਰ ਅੰਗ ਦੇ ਵਿੱਚ ਸਿਰਿੰਜ ਰਹਿ ਗਈ, ਉਹ ਸਿੰਥੈਟਿਕ ਨਸ਼ਿਆਂ ਨਾਲ ਹੀ ਮੌਤਾਂ ਹੁੰਦੀਆਂ ਨੇ, ਨਾ ਕਿ ਕਿਸੇ ਭੁੱਕੀ, ਨਾ ਭੁੱਕੀ ਨਾਲ ਤੇ ਫੀਮ ਨਾਲ ਕਿਸੇ ਦੀ ਕੋਈ ਮੌਤ ਨਹੀਂ ਹੋਈ ਤੇ ਨਾ ਹੀ ਕਿਸੇ ਨੇ ਦੇਖੀ ਹੈ। ਅਸੀਂ ਉਸ ਨੂੰ ਬੜਾਵਾ ਨਹੀਂ ਦੇ ਰਹੇ, ਸਾਡੇ ਚੈਨਲ ਦਾ ਕੰਮ ਇਹ ਨਹੀਂ ਕਿ ਬੜਾਵਾ ਦੇਣਾ। ਉਹ ਕਹਿਣਾ ਮਤਲਬ ਇਹ ਹੈ ਕਿ ਵੀ ਜਿੰਨੇ ਵੀ ਪੁਰਾਣੇ ਬਜ਼ੁਰਗ ਖਾਂਦੇ ਨੇ, 80 ਸਾਲ, 85 ਸਾਲ, 90 ਸਾਲ ਦੀ ਉਹਨਾਂ ਦੀ ਉਮਰਾਂ ਦੇ ਰਾਜ ਇਹੀ ਨੇ ਕਿ ਵੀ ਜਿਹੜੀ ਭੁੱਕੀ ਫੀਮ ਦੀ ਚਮਚਾ ਲਾ ਕੇ ਸਾਰਾ ਸਾਰਾ ਦਿਨ ਕੰਮ ਕਰਦੇ ਨੇ। ਤੇ ਦੂਜੇ ਪਾਸੇ ਜੇ ਗੱਲ ਕੀਤੀ ਜਾਵੇ, ਜਿਵੇਂ ਥਾਂ ਥਾਂ ਤੇ ਪੰਜਾਬ ਦੇ ਵਿੱਚ ਹੀ ਹਰ ਥਾਂ ਦੇ ਉੱਤੇ ਦੇਖ ਰਹੇ, ਹਰ ਸ਼ਹਿਰ ਦੇ ਵਿੱਚ ਦੋ ਦੋ ਤਿੰਨ ਤਿੰਨ ਬੇਬੀ ਸੈਂਟਰ ਖੁੱਲ੍ਹ ਗਏ ਨੇ। ਬੇਬੀ ਸੈਂਟਰ ਖੁੱਲ੍ਹਣ ਦਾ ਕਾਰਨ ਵੀ ਇਹ ਹੈ ਕਿ ਵੀ ਕਿਤੇ ਨਾ ਕਿਤੇ ਜਿਹੜੀ ਨੌਜਵਾਨ ਪੀੜ੍ਹੀ ਹੈ, ਇਹ ਕਿ ਵੀ ਦੂਜੇ ਸਿੰਥੈਟਿਕ ਨਸ਼ਿਆਂ ਦੇ ਕਾਰਨ ਨਾਮਰਦੀ ਵੱਲ ਹੁੰਦੇ ਹੋਏ ਉਹ ਜਵਾਕ ਜਿੰਨੇ ਦੇ ਵੀ ਉਹਨਾਂ ਦੇ ਵਾਂਝੇ ਨੇ। ਵਾਂਝੇ ਦਾ ਕਾਰਨ ਵੀ ਇਹੀ ਹੈ ਕਿ ਵੀ ਜਿਹੜੇ ਕੈਮੀਕਲ ਨਸ਼ੇ ਕਰਦੇ ਨੇ। ਤੇ ਹੁਣ ਇੱਥੇ ਅਸੀਂ ਇਹ ਜਿਹੜੇ ਪੰਜਾਬ ਸਰਕਾਰ ਤੱਕ ਆਵਾਜ਼ ਪਹੁੰਚਾ ਰਹੇ ਹਾਂ ਕਿ ਵੀ ਕਿਤੇ ਨਾ ਕਿਤੇ ਥੋੜ੍ਹੀ ਥੋੜ੍ਹੀ ਜਿੰਨੀ ਵੀ ਹੋ ਸਕੇ, ਜਿਵੇਂ ਆਪ ਜੀ ਨੂੰ ਠੀਕ ਲੱਗਦਾ, ਉਹਦੇ ਭਰਾਵਾਂ ਦੀ ਮੰਗ ਦੇ ਅਨੁਸਾਰ ਭੁੱਕੀ ਫੀਮ ਦੀ ਖੇਤੀ ਨੂੰ ਕੋਈ ਨਾ ਕੋਈ ਥੋੜ੍ਹੀ ਬਹੁਤੀ ਖੁੱਲ੍ਹ ਦਿੱਤੀ ਜਾਵੇ, ਤਾਂ ਜੋ ਭਰਾ ਜਿਹੜੇ ਨੇ ਕਿ ਵੀ ਆਪਣੇ ਕੰਮਕਾਰ ਨੂੰ ਵੀ ਹੋਰ ਆਪਣੇ ਕਰਕੇ ਤੇ ਕਿਸਾਨੀ ਨੂੰ ਵੀ ਕਿਤੇ ਨਾ ਕਿਤੇ ਨੂੰ ਹੁੰਗਾਰਾ ਮਿਲੇਗਾ। ਦੇਖਦੇ ਹਾਂ ਹੁਣ ਪੰਜਾਬ ਸਰਕਾਰ ਇਸ ਵੱਲ ਕਿੰਨਾ ਗੌਰ ਕਰਦੀ ਹੈ, ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।
ਆਹ ਬੰਦੇ ਵਿੱਚ ਲੈ ਲਓ, ਆਹ ਬੰਦੇ ਵੀ ਲੈ ਲਓ ਵਿੱਚ।
ਸਰਕਾਰ ਨੇ ਜਿਹੜੀ ਮੁਹਿੰਮ ਵਿੱਢੀ ਹੈ, ਸਿੰਥੈਟਿਕ ਨਸ਼ੇ ਹੋ ਗਏ, ਗੋਲੀਆਂ, ਕੈਪਸੂਲ, ਸਮੈਕ, ਚਿੱਟਾ, ਮਾਰੂ ਨਸ਼ੇ, 18 ਸਾਲ ਤੋਂ 19 ਸਾਲ ਦੇ, 20 ਸਾਲ ਦੇ ਬੱਚੇ ਘਰਾਂ ਦੇ ਘਰ ਉਜੜੇ ਜਾਂਦੇ ਨੇ। ਇਹ ਹਾਲ ਹੋਇਆ। ਸਰਕਾਰ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਕਿ ਸਰਕਾਰ ਨੇ ਉਪਰਾਲਾ ਕੀਤਾ ਹੈ। ਪਰ ਇਹਦੇ ਨਾਲ ਨਾਲ ਜਿਹੜਾ ਰਵਾਇਤੀ ਨਸ਼ਾ ਹੈ, ਜਿਵੇਂ ਅਫੀਮ ਹੋ ਗਿਆ, ਕੁਦਰਤੀ ਨਸ਼ੇ ਆਪਾਂ ਖੇਤਾਂ ਦੇ ਵਿੱਚ ਜਿਹੜੀ ਬੀਜਦੇ ਹਾਂ ਜੀ, ਵੀ ਸਰਕਾਰ ਨੂੰ ਚਾਹੀਦਾ ਇਹਦੇ ਬਾਰੇ ਸੋਚੇ, ਕੋਈ ਨਾ ਕੋਈ ਖੁੱਲ੍ਹ ਦੇਵੇ, ਜਿਹਦੇ ਕਰਕੇ ਜਿਹੜੀ ਨਵੀਂ ਪੀੜ੍ਹੀ ਜਿਹੜੀ ਬਚੇ।
ਕੁਦਰਤੀ।
ਤੇ ਮੇਰਾ ਤਾਂ ਇਹ ਹੀ ਸੁਝਾਅ ਹੈ ਸਰਕਾਰ ਨੂੰ, ਬੇਨਤੀ ਹੈ।
ਧੰਨਵਾਦ ਜੀ।
ਲੱਖਾ ਸਿੰਘ ਜੀ, ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਨਾ ਮੁਹਿੰਮ ਚਲਾਈ ਗਈ ਹੈ ਕੈਮੀਕਲ ਨਸ਼ਿਆਂ ਸੰਬੰਧੀ, ਜਿਹੜੇ ਕਿ ਵੀ ਬਹੁਤ ਹੀ ਖਤਰਨਾਕ ਨਸ਼ੇ ਨੇ। ਉਹ ਨਸ਼ਿਆਂ ਦੀ ਜੇ ਗੱਲ ਕੀਤੀ ਜਾਵੇ, ਸੋਸ਼ਲ ਮੀਡੀਆ ਤੇ ਜਿੰਨੀਆਂ ਵੀ ਫੋਟੋਆਂ ਵਾਇਰਲ ਹੋਈਆਂ ਨੇ, ਕਿਸੇ ਦੇ ਹੱਥ ਦੇ ਵਿੱਚ ਜਾਂ ਕਿਸੇ ਦੇ ਅੰਗ ਦੇ ਵਿੱਚ ਸਿਰਿੰਜ ਜਾਂ ਕੈਮੀਕਲ ਨਸ਼ੇ ਜਾਂ ਸਿੰਥੈਟਿਕ ਨਸ਼ੇ ਜਾਂ ਫਿਰ ਜਿਹੜੇ ਜਿਨ੍ਹਾਂ ਨੂੰ ਕਹਿ ਸਕਦੇ ਹਾਂ ਕਿ ਵੀ ਮਾਰੂ ਨਸ਼ੇ, ਤੇ ਕਿਵੇਂ ਦੇਖਦੇ ਹੋ ਉਹਨਾਂ ਨੂੰ? ਤੇ ਜਿਵੇਂ ਹੁਣ ਗੱਲ ਕੀਤੀ ਜਾਵੇ ਕੁਦਰਤੀ ਨਸ਼ੇ ਨੇ, ਜਿਵੇਂ ਭੁੱਕੀ ਹੋ ਗਈ, ਫੀਮ ਹੋ ਗਈ, ਇਹਨਾਂ ਨੂੰ ਖਾ ਕੇ ਬੰਦੇ ਕਿਰਤ ਕਰਦੇ ਨੇ, ਜਿਵੇਂ ਕਿ ਵੀ ਸਾਰਾ ਸਾਰਾ ਦਿਨ ਕੰਮ ਲੱਗੇ ਰਹਿੰਦੇ ਨੇ। ਤੇ ਜੇ ਦੂਜੇ ਨਸ਼ਿਆਂ ਦੀ ਗੱਲ ਕੀਤੀ ਕਿ ਜਾਵੇ, ਕੈਮੀਕਲ ਨਸ਼ਿਆਂ ਦੀ, ਉਹਨਾਂ ਨੂੰ ਖਾ ਕੇ ਲੜਾਈ ਝਗੜੇ ਤੇ ਹੋਰ ਗਲਤਫਹਿਮੀ ਵਾਲੀਆਂ ਗੱਲਾਂ ਕਰਦੇ ਨੇ। ਕਿਵੇਂ ਦੇਖਦੇ ਹੋ ਜੀ?
ਦੇਖੋ ਜੀ, ਮੈਂ ਧੰਨਵਾਦ ਕਰਦਾ ਤੁਹਾਡੇ ਚੈਨਲ ਦਾ। ਇਸ ਤਰ੍ਹਾਂ ਜੀ, ਵੇਖੋ, ਜਿਹੜਾ ਮੁਹਿੰਮ ਚਲਾਈ ਹੈ ਸਰਕਾਰ ਨੇ, ਬਹੁਤ ਵਧੀਆ ਹੈ। ਠੀਕ ਹੈ ਜੀ, ਅਸੀਂ ਸ਼ਲਾਘਾ ਕਰਦੇ ਹਾਂ। ਅਸੀਂ ਇਸ ਟਾਈਮ ਟਰੱਕ ਯੂਨੀਅਨ 'ਚ ਖਲੋਤੇ ਹਾਂ, ਗੁਰਦੁਆਰੇ, ਟਰੱਕ ਯੂਨੀਅਨ ਗੁਰਦੁਆਰੇ ਸਮਾਣਾ। ਅਸੀਂ ਇਸ ਚੀਜ਼ ਦੀ ਸਰਕਾਰ ਦੀ ਸ਼ਲਾਘਾ ਕਰਦੇ ਹਾਂ ਵੀ ਉਹਨਾਂ ਨੇ ਬਹੁਤ ਵਧੀਆ ਜਿਹੜਾ ਕੈਮੀਕਲ ਨਸ਼ਿਆਂ ਨੇ, ਆਹੀ ਜਿਹੜਾ ਡਾਕਟਰੀ ਨਸ਼ਾ, ਗੋਲੀਆਂ ਜਿਵੇਂ ਹੋ ਗਈਆਂ, ਸਿੰਥੈਟਿਕ ਨਸ਼ੇ ਹੋ ਗਏ, ਮਾਰੂ ਨਸ਼ੇ ਹੋ ਗਏ, ਉਹ ਬਹੁਤ ਵਧੀਆ ਮੁਹਿੰਮ ਚਲਾਈ ਹੈ ਤੇ ਜੋ ਉਹਨਾਂ ਨੇ ਮੁਹਿੰਮ ਚਲਾਈ ਹੈ, ਬਹੁਤ ਵਧੀਆ ਹੈ। ਅਸੀਂ ਇੱਕ ਹੋਰ ਮੰਗ ਕਰਦੇ ਹਾਂ, ਜਿਹੜੀਆਂ ਹੋ ਗਈਆਂ ਰਵਾਇਤੀ ਨਸ਼ੇ, ਜਿਵੇਂ ਕੁਦਰਤੀ ਨਸ਼ੇ ਹੁੰਦੇ ਸੀ, ਭੁੱਕੀ, ਫੀਮ, ਠੀਕ ਹੈ ਜੀ। ਪਹਿਲਾਂ ਸਾਡੇ ਜਿਹੜੇ ਬਜ਼ੁਰਗ ਸਨ, ਉਹ ਖਾ ਕੇ ਸਾਰੇ ਵੇਲੋਂ ਸਾਰੀ ਸਾਰੀ ਦਿਹਾੜੀ ਕੰਮ ਕਰਦੇ ਸਨ ਅਤੇ 100-100 ਸਾਲ ਦੇ, 95-95 ਸਾਲ ਦੇ, 90-90 ਸਾਲ ਦੇ ਹੋ ਕੇ ਉਹ ਆਪਣੀ ਪੂਰੀ ਉਮਰ ਭੋਗ ਕੇ ਮਰਦੇ ਸਨ। ਹੁਣ ਲਾ ਲਓ ਤੁਸੀਂ ਹਿਸਾਬ ਜੀ, 18-18 ਸਾਲ ਦੇ ਮੁੰਡੇ, 20-20 ਸਾਲ ਦੇ ਸਰਿੰਜਾਂ ਵਿੱਚ ਪਈਆਂ ਹੁੰਦੀਆਂ ਨੇ। ਇਹ ਸਿੰਥੈਟਿਕ ਨਸ਼ੇ ਨੂੰ ਜੇ ਨੱਥ ਪਾਣੀ ਹੈ ਤਾਂ ਇਹਨਾਂ ਨੂੰ ਇਹ ਜਿਹੜੇ ਰਵਾਇਤੀ ਨਸ਼ੇ ਨੇ, ਇਹ ਇਹਨਾਂ ਨੂੰ ਲਿਆਉਣੇ ਹੀ ਪੈਣਗੇ, ਜਿੰਨਾ ਛੂਟ ਕਰਨੇ ਪੈਣਗੇ। ਜਿੰਨਾ ਚਿਰ ਇਹ ਲਿਆਉਂਦੇ ਨਹੀਂ ਜੀ, ਓਨਾ ਚਿਰ ਇਸ ਪੰਜਾਬ ਦਾ ਬੁਰਾ ਹਾਲ ਹੈ। ਇਹ ਜਿਹੜੀ ਨੌਜਵਾਨ ਪੀੜ੍ਹੀ ਹੈ, ਇਹ ਖਤਮ ਹੁੰਦੀ ਜਾਂਦੀ ਹੈ। ਇਸ ਕਰਕੇ ਅਸੀਂ ਮਤਲਬ ਪੂਰਯੋਗ ਮੰਗ ਕਰਨੇ ਆ ਸਰਕਾਰ ਕੋਲੋਂ ਵੀ ਇਸ ਜਿਹੜੇ ਨਸ਼ੇ ਨੇ, ਰਵਾਇਤੀ ਨਸ਼ੇ ਨੇ, ਇਹਨਾਂ ਨੂੰ ਲਿਆਂਦਾ ਜਾਵੇ ਅਤੇ ਲੋਕਾਂ ਦੇ ਬੱਚਿਆਂ ਦੀ ਜਾਨ ਬਚਾਈ ਜਾਵੇ ਤੇ ਲੋਕ ਆਪਣਾ ਕੰਮਕਾਰ ਕਰਨਗੇ। ਹਾਂਜੀ, ਇੱਕ ਹੋਰ ਹੈ ਜੀ, ਜਿਹੜੇ ਹੁਣ ਆਪਣੇ ਪੰਜਾਬ ਦੇ ਵਿੱਚ ਬੇਬੀ ਸੈਂਟਰ ਖੁੱਲ੍ਹ ਰਹੇ ਨੇ, ਇਹ ਵੀ ਕਾਰਨ ਇਹੀ ਹੈ ਕਿ ਜਿਹੜੇ ਬੱਚੇ ਨੇ ਅੱਗੋਂ ਉਹ ਬਿਲਕੁਲ ਮਰਦ ਹੋ ਚੁੱਕੇ ਨੇ, ਉਹ ਬੱਚਾ ਪੈਦਾ ਨਹੀਂ ਕਰ ਸਕਦੇ। ਇਹੀ ਕਾਰਨ ਹੈ ਕਿ ਇਸ ਸਿੰਥੈਟਿਕ ਨਸ਼ਿਆਂ ਨਾਲ ਹੀ ਉਹ ਬੱਚੇ ਪੈਦਾ ਨਹੀਂ ਕਰ ਸਕਦੇ। ਤੇ ਹੁਣ ਪਿਛਲੇ ਜਿਹੜੇ ਆਪਣੇ ਬਜ਼ੁਰਗ ਸਨ, ਉਹ 10-10, 8-8 ਬੱਚੇ, 10-10 ਬੱਚੇ ਪੈਦਾ ਕਰਦੇ ਸਨ। ਇਹ ਕਾਰਨ ਹੀ ਇਹ ਹੈ ਕਿ ਜਿਹੜੇ ਸਿੰਥੈਟਿਕ ਨਸ਼ੇ ਨੇ, ਇਹਨਾਂ ਨੂੰ ਜੇ ਆਪਾਂ ਠੱਲ੍ਹ ਪਾਣੀ ਹੈ ਤਾਂ ਆਪਾਂ ਨੂੰ ਰਵਾਇਤੀ ਨਸ਼ੇ ਲਿਆਉਣੇ ਹੀ ਪੈਣਗੇ। ਅਸੀਂ ਪੁਰਜ਼ੋਰ ਮੰਗ ਕਰਨੇ ਆ ਸਰਕਾਰ ਕੋਲੋਂ ਵੀ ਇਹ ਜਲਦੀ ਤੋਂ ਜਲਦੀ ਇਹਨਾਂ ਦੇ ਮਤਲਬ ਲਿਆਂਦੇ ਜਾਣ ਜਾਂ ਸਰਕਾਰ ਖੁੱਲ੍ਹ ਦੇਵੇ ਕੋਈ, ਜਿਵੇਂ ਛੋਟੇ ਕਿਸਾਨ ਨੇ, ਕੋਈ ਕਿੱਲਾ ਕਿੱਲਾ ਕੋਈ ਮਤਲਬ ਉਹਨਾਂ ਨੂੰ ਦਿੱਤੇ ਜਾਣ ਵੀ ਅੱਧਾ ਅੱਧਾ ਕਿੱਲੇ, ਕਨਾਲ ਕਨਾਲ ਦੇ ਦਿੱਤੇ ਜਾਣ, ਨਾਲੇ ਜ਼ਿਮੀਂਦਾਰ ਬਚ ਜਾਏਗਾ, ਨਾਲੇ ਆਪਣੀ ਆਉਣ ਵਾਲੀ ਪਨੀਰੀ ਬਚ ਜਾਏਗੀ।
ਧੰਨਵਾਦ ਜੀ Samanahulchalnews ਨਾਲ ਗੱਲ ਕਰਨ ਲਈ।
Thank you.
ਬਸ ਇਹ ਸਾਰੇ ਸਹਿਮਤ ਆ ਜੀ। ਬਿਲਕੁਲ ਸਹਿਮਤ ਆ ਜੀ। ਕਿ ਸਰਕਾਰ ਇਸ ਚੀਜ਼ਾਂ ਬਾਰੇ ਜ਼ਰੂਰ ਸੋਚੇ, ਠੀਕ ਹੈ ਜੀ, ਵੀ ਇਹ ਜੇ ਜਵਾਨੀ ਬਚਾਈ ਜਾਏ ਪੰਜਾਬ ਦੀ ਤਾਂ ਇਸ ਤੋਂ ਵੱਡਾ ਪੁੰਨ ਕੋਈ ਨਹੀਂ।
ਧੰਨਵਾਦ ਜੀ।